ਤੇ hello guys, welcome back my new vlog. ਤੇ
ਹਾਂ ਹਾਂ, ਬੋਲ ਬੋਲ ਬੋਲ।
ਤੇ ਕਿਵੇਂ ਹੋ ਸਾਰੇ? ਤੇ ਅੱਜ ਅਸੀਂ ਚੱਲੇ ਆ ਮੇਲੇ ਤੇ। ਤੇ
ਕਿੱਥੇ ਇਹ ਵੀ ਦੱਸ ਦੇਣਾ।
ਕਿੱਥੇ ਆ ਮੇਲਾ?
ਤੇ ਰਿੱਲੀ ਕੇ ਨੇੜੇ ਦੱਸ ਜੀ ਬੋਲਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੁੰਡਿਓ ਤੁਹਾਨੂੰ ਲੈ ਕੇ ਜਾ ਰਹੇ ਹਾਂ, ਅਸੀਂ ਉਹ ਜਾ ਰਹੇ ਹਾਂ, ਤੁਸੀਂ ਸਾਡੇ ਨਾਲ ਚੱਲਿਓ। ਅਸੀਂ ਜਾ ਰਹੇ ਹਾਂ ਚਮਕੌਰ ਸਾਹਿਬ, ਪਿੰਡ ਧੌਲਰਾਂ, ਉੱਥੇ ਹੈਗਾ ਟਰਾਲੀ ਖਿੱਚ ਮੁਕਾਬਲਾ। ਪੱਚੀ ਤਰੀਕ ਹੋ ਗਈ ਅੱਜ, ਪੱਚੀ ਇੱਕ ਦੋ ਹਜ਼ਾਰ ਛੱਬੀ। ਚਲੋ ਬੈਠੋ, ਗੱਡੀ ਸਟਾਰਟ ਕਰ ਲਵਾਂ।
ਤੇ ਚਲੋ ਚੱਲਦੇ ਆ। ਤੇ ਗੱਡੀ ਨੂੰ ਲੱਗਿਆ ਹੋਇਆ ਮਾਰਨ ਕਿੱਕਾ, ਰੇਸ ਦੱਬ ਕੇ ਰੱਖ।
ਬਸ ਸਟਾਰਟ ਗਈ ਤਾਂ। ਤੇ ਚਲੋ ਜੀ।
ਤੇ
ਹੁਣ ਕਿਵੇਂ ਦੇ ਮੂੰਹ ਕਰਦਾ, ਹੁਣ ਕਾਹਦੇ ਭੱਜਦੇ ਆ ਮੁੰਡੇ? ਹੋ ਗਈ ਕਲੋਲ। ਅਸੀਂ ਹਜੇ ਪਹੁੰਚੇ ਆ ਮੋਰਿੰਡੇ ਤੋਂ ਥੋੜਾ ਪੰਜ ਸੱਤ ਕਿਲੋਮੀਟਰ ਆਏ ਆ ਹਜੇ। ਇੱਕ ਆ ਗਿਆ ਕੰਮ ਗਾਂ, ਉਹਨੇ ਕਰਤਾ ਘਰਾਂ ਫੋਨ, ਕਹਿੰਦਾ ਹਾਂ ਹਾਂ ਮਸ਼ੀਨ ਚਾਹੀਦੀ ਆ ਕਿਸੇ ਬੰਦੇ ਦੀ ਐਮਰਜੈਂਸੀ। ਉਹ ਮੋਰਿੰਡੇ ਆਪਣੇ ਨਾ ਕਮੇਟੀ ਵਾਲਿਆਂ ਦਾ ਰੌਲਾ ਰੂਲਾ ਹੋਇਆ, ਉੱਥੇ ਪੰਜ ਹਜ਼ਾਰ ਗੱਡੀਆਂ ਮਲਬੇ ਦੀਆਂ ਹੋਣੀਆਂ, ਉਹ ਭਰਨੀਆਂ। ਮੇਲਾ ਕਹਿੰਦਾ ਰਹਿਣ ਦੋ, ਗੱਡੀਆਂ ਭਰੋ। ਹੁਣ ਸਾਰੇ ਬੰਦੇ ਦੇਖਦੇ ਆ ਮੇਰੇ ਮੂੰਹ ਕੋਈ ਨਹੀਂ, ਭੈਣ ਚੋ ਫਸ ਗਏ ਨਾ ਕਰਕੇ। ਅਸੀਂ ਵੀ ਸਾਰੇ ਸਵੇਰ ਦੇ ਕੱਪੜੇ ਧਵਾ ਧਵਾ ਕੇ ਇਹਨਾਂ ਦੀ ਬੱਸ ਵੀ ਮਸੋਂ ਗਾਲਾਂ ਕੱਢ ਕੱਢ ਕੇ ਤਿਆਰ ਕਰੇ। ਹੁਣ ਕਹਿੰਦੇ ਹਾਂ ਜੀ ਹਾਂ, ਤੁਹਾਡਾ ਮੇਲਾ ਵਿੱਚ ਰਹਿ ਗਿਆ। ਚੱਲ ਦੇਖਦੇ ਆ। ਮੈਂ ਫਿਰ ਦਿਹਾੜੀ ਮੋਟੀ ਜੀ ਮੰਗੀ ਆ। ਹੁਣ ਦੇਖੋ ਜੇ ਤਾਂ ਹਾਂ ਕਰਤੀ ਤਾਂ ਠੀਕ ਆ, ਨਹੀਂ ਫਿਰ ਸਤਿ ਸ੍ਰੀ ਅਕਾਲ। ਆਪਾਂ ਮੇਲਾ ਦੇਖਣ ਚੱਲਦੇ ਆ। ਕਿਹੜੇ ਪਿੰਡ ਖੜੇ ਆ ਆਪਾਂ? ਪਿੰਡ ਕਲਾਰਾਂ ਖੜੇ ਆ ਜੇ, ਕਲਾਰਾ ਕਲਾਰਾਂ ਵਾਲੇ ਗੁਰਦੁਆਰੇ ਕੋਲ, ਗੁਰੂ ਘਰ ਦੇ ਕੋਲੇ ਰੁਕ ਗਿਆ ਸੀਗਾ। ਪੰਜ ਚਾਰ ਮਿੰਟ ਚ ਦੇਖਦੇ ਆ, ਫਿਰ ਤੁਹਾਨੂੰ ਅੱਗੇ ਦੱਸਦੇ ਆ ਕੀ ਪੋਜੀਸ਼ਨ ਆ, ਕੀ ਬਣਦਾ ਕਿਆ ਨਹੀਂ। ਅੱਜ ਤਾਂ ਇੰਨੇ ਮੈਂ ਤਾਂ ਫੁੱਲ ਤਿਆਰੀ ਨਾਲ ਆਇਆ ਤਾਂ ਮੈਂ ਕਿਹਾ ਅੱਜ ਛੁੱਟੀ ਵੀ ਲਈ ਅਸੀਂ, ਬਹੁਤ ਲੱਛਣ ਕਰੇ ਚੋਚ ਅਸੀਂ। ਮੈਂ ਕਿਹਾ ਚੱਲ ਮੇਲਾ ਦੇਖੂਗੇ। ਸਾਡਾ ਮੇਲਾ ਆਪਣੀ ਕਿਸਮਤ 'ਚ ਹੈ ਹੀ ਨਹੀਂ, ਘੱਟ ਤੋਂ ਘੱਟ ਛੇ ਸੱਤ ਮੇਲੇ ਰਹਿ ਗਏ ਮੇਰੇ ਆਈ।
ਤੇ ਲੋ ਜੀ ਮਿੱਤਰੋ, ਅਸੀਂ ਪਹੁੰਚ ਗਏ ਹਾਂ ਸ਼੍ਰੀ ਚਮਕੌਰ ਸਾਹਿਬ। ਤੇ
ਤੇ ਸਾਡਾ ਕੈਂਸਲ ਹੋ ਗਿਆ ਫਿਰ ਜਾਣਾ। ਅਸੀਂ ਦੇਤਾ ਜਵਾਬ ਕਿ ਨਹੀਂ ਭਾਈ, ਸਾਡਾ ਮੇਲਾ ਜ਼ਿਆਦਾ ਜ਼ਰੂਰੀ ਆ, ਜਿਹਦੇ ਕਰਕੇ ਅਸੀਂ ਮਸਲਾ ਦਾ ਛੁੱਟੀ ਕਰੀ ਅੱਜ। ਹਾਂ, ਤਾਂ ਕਰਕੇ ਅਸੀਂ ਘਰ ਦੇ ਸਾਰੇ ਕੰਮ ਨਿਬੇੜ ਕੇ, ਝਾੜੂ ਪੋਚਾ ਲਾ ਕੇ।
ਤੇ ਲਓ ਭਾਜੀ, ਪਹੁੰਚ ਚੁੱਕੇ ਆ ਟੂਰਨਾਮੈਂਟ 'ਚ ਤੇ ਹਜੇ ਸਟਾਰਟ ਹੋਣਾ, ਹਜੇ ਕਾਫੀ ਟਾਈਮ ਪਿਆ ਵਾ। ਤੇ ਅਸੀਂ ਟਾਈਮ ਨਾਲੋਂ ਥੋੜਾ ਜਿਹਾ ਪਹਿਲਾਂ ਪਹੁੰਚ ਚੁੱਕੇ ਆ ਉਰੇ।
ਪਹਿਲਾ ਮੈਚ ਸਟਾਰਟ ਹੋਣੇ ਵਾਲਾ।
ਤੇ ਇੱਕ ਮੈਚ ਸਟਾਰਟ ਹੋ ਗਿਆ
ਦੀ ਧਰਤੀ ਆ ਕਿ ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ।
ਤੇ ਹਜੇ ਤਾਂ ਇੱਕੇ ਚੱਲਿਆ, ਹਜੇ ਚੱਲਣਾ ਵਾ, ਕਾਫੀ ਟਾਈਮ ਪਿਆ ਹਜੇ।
ਵੰਡ ਗਏ ਪੰਜ ਦਰਿਆਵਾਂ ਨੂੰ,
ਪਹਿਲਾ ਮੈਚ ਚੱਲਣਾ ਹਜੇ।
ਹਾਂ, ਪਹਿਲਾ ਮੈਚ ਹਜੇ ਚੱਲਣਾ, ਸ਼ੁਰੂ ਹੋਣਾ।
ਵਗਦਾ ਏ।
ਤੇ ਹਾਂਜੀ ਮੁੰਡਿਓ, ਫਿਰ ਕਰੋ ਚੈੱਕ ਪਹਿਲਾ ਟਰੈਕਟਰ ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ।
ਅਜੇ ਤਾਂ ਟਰਾਲੀ ਭਰਨ ਲੱਗੀ ਹੋਈ ਆ।
ਭਰਦੇ ਹੋਊਗੀ, ਮਿੱਟੀ ਘਟਾ ਰਹੇ ਸਾਲਾ, ਗਲਤ ਦੱਸੀ ਜਾਂਦਾ।
ਹੁਣ ਉਹ ਭਰਨ ਵੀ ਲੱਗੇ ਹੋਏ ਆ, ਖਾਲੀ ਵੀ ਕਰਦੇ ਆ। ਹੁਣ ਇਹਦੇ ਚ ਦੱਸ ਕਿਆ ਕਰੀਏ, ਕਿਆ ਕਹਿ ਸਕਦੇ ਆ।
ਸਾਰੇ ਮੈਨੂੰ ਗੇੜਾ ਦੇ ਕੇ ਆ ਤੇ ਸਾਰਾ ਦਿਖਾ ਕੇ ਲਿਆ।
ਕੋਈ ਨੀ, ਟਰੈਕਟਰ ਚੱਲੂਗਾ ਫੇਰ ਗੇੜਾ ਦੇ ਕੇ ਆਵਾਂਗੇ ਗੈਲ ਦੀ ਗੈਲ।
ਜੱਗੇ ਬਾਜ ਦੇਖਦਾ ਹੈ ਨਾ ਆਰ ਐਕਸ ਦੀ ਕਿਆ ਘੈਂਟ ਆ। ਕਿਰਪਾ ਰੱਖੇ ਟਰੈਕਟਰ ਫ੍ਰੀ ਹੋ ਜਾਵੇ, ਮੁੜ ਕੇ ਆਪਾਂ ਵੀ ਚਲਾਇਆ ਕਰਨਾ ਆਪਣਾ ਇੰਡੋ ਫਾਰਮ।
ਵਾਹ, ਚੈੱਕ ਕਰੋ,
ਮੜੌਲੀ ਵਾਲੇ ਆ ਗਏ ਭਾਈ, ਮੜੌਲੀ ਵਾਲੇ, ਮੜੌਲੀ ਵਾਲੇ ਆ ਗਏ, ਮੜੌਲੀ ਵਾਲੇ।
ਕਰੋ ਚੈੱਕ।
ਹਾਂ, ਇਹ ਰੋਏ ਕਰਨਾ Mandeep jcb ਵਾਲਿਆਂ ਦੇ ਨਾਂ ਤੇ ਚੱਲੇ ਕਰਨਾ, Mandeep jcb ਵਾਲਿਆਂ ਦੇ ਨਾਂ ਤੇ।
ਆਹ ਮੁੰਡਾ ਕਹਿੰਦੇ ਕਹਿੰਦੇ ਇਹ ਵੀ ਚਲਾਓ।
ਹਾਂ, ਆਪਣੇ ਵਾਲਾ ਵੀ ਚੱਲੇ ਕਰਨਾ। ਹਜੇ ਕਿਸ਼ਤਾਂ ਦੇਣੀਆਂ ਨਾ, ਤਾਂ ਕਰਕੇ ਡਰ ਲੱਗਦਾ ਕਿਤੇ ਮੁੜ ਕੇ ਕਿਰਾਏ ਭਾੜੇ ਤੇ ਵੀ ਜਾਂਦਾ ਲੱਗੇ। ਹਜੇ ਤਾਂ ਇੰਨੇ ਪੈਸੇ ਵੀ ਨਹੀਂ ਹੈਗੇ ਨਾਲੇ।
ਤੇ ਆ ਵੀ ਕਰੋ ਚੈੱਕ, ਇੱਧਰ ਵੀ ਖੜੇ ਆ ਸ੍ਰੀ ਚਮਕੌਰ ਸਾਹਿਬ ਉਨਾਹਠ ਗਿਆਰਾਂ ਵਾਲੇ। ਤੇ ਲਓ ਜੀ, ਦਿਖਾਉਂਦੇ ਆ ਥੋੜਾ ਟਾਈਮ ਤੱਕ ਜਦ ਟਰੈਕਟਰ ਚੱਲਦਾ।
ਭੈਣ ਚੋ ਇੱਕ ਵਰਕਰ ਤੇ ਫੋਨ ਆਉਣ
ਟਰੈਕਟਰ ਦੇ ਟਾਇਰ ਦੇਖੋ, ਟਾਇਰ ਚੈੱਕ ਕਰੋ। ਤੇ ਮੈਂ ਤੇ ਲਓ ਜੀ, ਟਰੈਕਟਰ ਤੁਰਨ ਨੂੰ ਹੋ ਚੁੱਕਿਆ ਸਟਾਰਟ।
ਹਲ ਗਰਾਊਂਡ ਤਾਂ ਤਿਆਰ ਹੀ ਆ।
ਤੇ ਦੇਖੋ, ਕਰੋ ਚੈੱਕ ਕਿਹੜਾ ਨੰਬਰ ਪਾਉਂਦਾ ਹੈ। ਲਓ ਜੀ ਮਿੱਤਰੋ, ਕਰੋ ਚੈੱਕ, ਸ੍ਰੀ ਚਮਕੌਰ ਸਾਹਿਬ ਉਨਾਹਠ ਗਿਆਰਾਂ ਵਾਲਾ ਕਹਿੰਦੇ ਮਿਰਚ ਦਾ ਲੜੀ ਆ।
ਜੈਸੀ ਬਾਈ ਤੁਹਾਡਾ
ਤੇ ਲਓ ਜੀ, ਦੇਖਦੇ ਆ ਕਿਹੜਾ ਨੰਬਰ ਪਾਉਂਦਾ ਹੈ। ਜਿਹੜਾ ਨੰਬਰ ਜਿਹਨੇ ਪਹਿਲਾਂ ਪਾਇਆ ਉਹਨੂੰ ਪਹਿਲਾ ਸਰੋਪਾ ਨਾਮ ਵਾਲਾ ਦੇਣਾ।
ਉਹ ਸਾਲਾ ਚੱਲ ਤਾਂ ਲੈਣ ਦੇ, ਹਜੇ ਪਹਿਲਾਂ ਹੀ ਸਾਲਾ ਨੰਬਰ ਪਾਉਣੇ ਦਾ ਪਿਆ, ਹਜੇ ਸਾਰੇ ਚੱਲਣੇ ਆ, ਫੇਰ ਨੰਬਰਾਂ ਦਾ ਪਤਾ ਲੱਗਣਾ।
ਹੈਵੀ ਕਲੀ ਵਾਲਾ
ਜਿਹਨੇ ਜਿਹਨੇ
ਇਹਦਾ ਹਜੇ ਪਹਿਲੇ ਦੋ ਟਰੈਕਟਰਾਂ ਦਾ ਪਤਾ ਲੱਗਣਾ ਟਰੈਕ ਕਿਵੇਂ ਦਾ। ਉਹ ਇਹ
ਜਾਣਾ ਤਾਂ ਹੈ
ਜਿਹੜਾ ਵੀ ਜਿੱਤਿਆ, ਜਿਹੜਾ ਵੀ ਸਭ ਤੋਂ ਜ਼ਿਆਦਾ ਵਧੀਆ ਨੰਬਰ ਲੈ ਕੇ ਗਿਆ, ਉਹਨੂੰ ਆਹ ਵਾਲਾ ਸਰੋਪਾ ਪਾਉਣਾ। ਆਪਾਂ ਆਪਣਾ ਗੱਲ ਲੈ ਕੇ ਆਏ ਹੋਏ।
ਸਾਲਾ ਮੇਰਾ ਪਰਨਾ ਇਹ ਉਹ ਮੇਰਾ ਪਰਨਾ ਚੱਕ ਕੇ ਸਰੋਪਾ ਪਾਉਣਾ।
ਸਰੋਪ ਇਹ
ਸਾਲਾ ਅਗਲਾ ਕਿਆ ਕਹੂਗਾ, ਦੇਖੀ ਭੈਣ ਮੇਰਾ ਪਰਨਾ ਚੱਕ ਲਿਆ ਸਾਲਾ।
ਤੇ
ਇਹਦੇ ਹਮੇਸ਼ਾ ਫੋਨ ਕਰਨ ਨੂੰ ਲੱਗਿਆ ਰਹਿੰਦਾ ਕਿ ਇਹ ਸਾਡੇ ਟੀਮ 'ਚ।
ਤੂੰ ਦੱਸ ਕਿੱਧਰ ਆ? ਉਹ ਭੈਣ।
ਦੂਰੋਂ ਕੋਈ ਨੇੜਿਓਂ ਆਇਆ, ਪੱਕਪਾਤ ਵਾਲੀ ਗੱਲ ਹੋਊ।
ਲਓ ਜੀ, ਚੈੱਕ ਕਰੋ ਗਰਾਊਂਡ, ਗਰਾਊਂਡ ਦੀ ਕਟਾਈ ਹੋ ਰਹੀ ਆ।
ਸਾਰੇ ਸਾਡੇ ਭਰਾ ਨੇ, ਕਿਉਂਕਿ ਵੀਰੇ ਸਿੰਘਾਂ ਸ਼ਹੀਦਾਂ ਦੀ ਧਰਤੀ ਤੇ ਖੜੇ ਆ, ਬਿਲਕੁਲ ਪੱਕਪਾਤ ਵਾਲੀ ਗੱਲ ਨਹੀਂ ਹੋਊਗੀ।
ਤੇ ਆਹ ਵਾਲੇ ਟਰੈਕਟਰ ਦਾ ਸਭ ਤੋਂ ਪਹਿਲਾ ਨੰਬਰ ਲੱਗਣਾ ਹੈ, ਸ਼ਾਇਦ ਪਹਿਲਾ ਲੱਗ ਗਿਆ, ਦੂਜਾ ਦੂਜਾ ਤਿਆਰ ਹੋ ਰਿਹਾ ਤੇ ਰਸਤਾ ਕਰ ਰਹੇ ਆ ਤਿਆਰ।
ਜਿੱਦਾਂ ਫਾਵੇ ਤੁਹਾਡੇ ਸਾਹਮਣੇ ਲਿਫਟ ਬੰਨੀ ਹੋਈ ਹੈ, ਲੱਗ ਰਹੇ ਨੇ, ਸਭ ਦੇ ਲਈ ਏਦਾਂ ਹੀ ਲੱਗਣਗੇ। ਕਈ ਵਾਰ ਵੀਰੇ ਬਾਅਦ ਦੇ ਵਿੱਚ ਸਾਡੇ ਭਰਾ ਫੋਨ ਕਰਦੇ ਨੇ, ਕਈ ਵਾਰ ਦਿੱਕਤਾਂ ਆਉਂਦੀਆਂ ਨੇ, ਪਰ ਸਾਹਮਣੇ ਤੁਹਾਡੇ ਹੁਣ ਚੈੱਕ ਕਰ ਲਓ। ਪਹਿਲਾ ਮੁਕਾਬਲਾ ਖੇਡਣ ਲਈ ਟਰੈਕਟਰ ਆ ਚਲਾਉਣ ਵਾਲੇ ਜੱਗੇ ਦਾ ਦੋ ਮਿੰਟਾਂ ਦੇ ਨਾਲ ਸਨਮਾਨ ਆ। ਆਹ ਗਰਾਊਂਡ ਨੂੰ ਤਿਆਰ ਕਰਨ ਦੇ ਲਈ ਬਹੁਤ ਵੱਡਾ ਯੋਗਦਾਨ ਰਿਹਾ ਮੇਰੇ ਵੀਰੇ, ਸਾਡੇ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਤਾਂ ਦੂਜੇ ਬੰਨੇ ਪਹਿਲਾ ਟਰੈਕਟਰ ਆ ਰਿਹਾ, ਪਹਿਲੇ ਮੈਚ ਵਾਲਾ ਟਰੈਕਟਰ ਮੇਰੇ ਵੀਰ ਬਹੁਤ ਪੁੱਜ ਰਿਹਾ।
ਧਰਤੀ ਦੇ ਉੱਪਰ ਪੁੱਜਿਆ ਹੋਇਆ ਹੈ। ਨਾਟ ਗਿਆਰਾਂ ਸ੍ਰੀ ਚਮਕੌਰ ਸਾਹਿਬ ਦੇ ਬੈਨਰ ਹੇਠ ਖੇਡਦਾ ਮੇਰੇ ਵੀਰੋ। ਭਖਾਰੀਵਾਲ ਪਿੰਡ ਆ ਕਹਿੰਦੇ, ਜ਼ਿਲ੍ਹੇ ਗੁਰਦਾਸਪੁਰ ਤੋਂ ਪੁੱਜਿਆ ਹੋਇਆ ਟਰੈਕਟਰ
ਖੇਡਿਆ ਜਾ ਰਿਹਾ। ਮਾਨ ਸਨਮਾਨਾਂ ਦੀ ਗੱਲ ਆ, ਕਲੱਚ ਦੇ ਉੱਤੇ ਟਾਈਮ ਆ, ਜਦੋਂ ਕਲੱਚ ਛੱਡਦਾ ਟਾਈਮ ਜਦੀ ਲੱਗਣਾ। ਇਹ ਸਾਹਮਣੇ ਆਓ ਦੌੜ ਗਿਆ। ਉਹ ਪਹਿਲਾ ਮੁਕਾਬਲਾ ਢੋਲਣਾ ਦੇ ਆਹ ਦੇਖ ਨਜ਼ਾਰਾ ਕਹਿੰਦੇ ਖੇਡ ਦੇ ਮੈਦਾਨ ਦੇ ਇਹ ਕਹਿੰਦੇ ਜੀਵਨ ਦੇ ਸਾਹ ਨੰਬਰ ਦੀ ਰੱਖੀਗਾ। ਇਹਦਾ ਇੱਕੀ ਜਨਵਰੀ ਨੂੰ ਮਾਝੇ ਦੇ ਤਰਨਤਾਰਨ ਜ਼ਿਲ੍ਹੇ ਦੇ ਤੁਰਸੰਗ ਪਿੰਡ ਦੇ ਵਿੱਚ ਹੁਣ ਚੌਥਾ
ਪੰਜ ਹਜ਼ਾਰ ਮਾਵੀ ਵੀਰ ਵੱਲੋਂ ਜਿਹੜਾ ਜੋ ਪਹਿਲਾ ਕਰਦਾ ਇਹ ਸਰਪੰਚ ਨੂੰ ਜਾਂਦਾ ਜੀ ਦਿੱਤਾ ਜਾਣਾ, ਤੇ ਪਹਿਲਾ ਕਰਦਾ ਪੰਜ ਹਜ਼ਾਰ ਦੇ ਮਾਨ ਹੋਣਗੇ, ਪੰਜ ਹਜ਼ਾਰ ਦੇ ਵੱਡੇ ਮਾਨ ਹੋਣਗੇ। ਮੁਖਤਿਆਰ ਹੁਣ ਮਾਵੀ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਇਆ ਹੈ। ਆਹ ਕਹਿੰਦੇ ਖੇਡ ਮੈਦਾਨ ਦੇ ਵਿੱਚੋਂ ਹੁਣ ਕਹਿੰਦੇ ਦੂਜੇ ਗੇੜੇ ਦੇ ਵਿੱਚ ਪ੍ਰਵੇਸ਼ ਕਰ ਗਿਆ। ਆ ਜਾਂਦਾ
ਆ ਜਾਂਦਾ
ਹੱਥ 'ਚ ਹੀ ਨਹੀਂ ਆਉਂਦਾ।
ਕਿ ਝੂਲਦੇ ਨਿਸ਼ਾਨ ਤੇਰੇ ਬਾਜਾ ਵਾਲਾ।
ਅੱਖ ਤੇਰੇ ਦੀਆਂ ਬੂੰਦਾਂ ਜੁੱਤੇ ਜੁੱਗ ਪੈਂਦੀਆਂ ਰਹਿਣਗੀਆਂ। ਆਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਏ ਬੱਲੇ ਬੱਲੇ ਬੱਲੇ
ਇਹ ਆ ਗਿਆ।
ਉਹ ਬਾਈ ਪਹਿਲਾਂ ਮੈਂ ਕਿਹਾ ਸਾਰੇ ਜਣੇ ਖੁੱਲ ਕੇ ਤਾੜੀ ਮਾਰ ਦੇ,
ਤਾੜੀ ਮਾਰ ਦਿਓ। ਇਹਦਾ ਸਮਾਂ ਨੋਟ ਕਰੋ ਦਰਸ਼ਕ ਵੀਰੋ, ਇੱਕ ਮਿੰਟ ਫਰਕ ਮੈਂ ਕਰੋ।
ਇੱਕ ਵਾਰੀ ਫੇਰ
ਸਾਹਮਣੇ ਧੰਨ ਧੰਨ ਰਾਜਾ ਸਾਹਿਬ ਸੋਨਾਲੀਕਾ ਸਿਕੰਦਰ ਦਾ
ਆ ਨੌਜਵਾਨ ਪੈਲਸ ਦਾ ਕਹਿੰਦੇ ਖੋਖਰਾ ਪੈਂਦਾ ਮੇਰੇ ਵੀਰੋ, ਖੋਖਰਾ ਪੈਂਦਾ
ਮਲੌਦ ਦੇ ਇਲਾਕੇ ਦਾ ਪ੍ਰਸਿੱਧ ਪੈਂਦਾ ਹੈ।
ਮਲੌਦ ਕਹਿੰਦੇ ਕੁੱਪ ਕਲਾਂ ਤੇ
ਸਾਲ ਦੇ ਵਿਚਕਾਰ ਦੇ ਖੇਤਰ ਨੂੰ ਮਲੌਦ ਨਾਮ ਮੇਰੇ ਵੀਰੋ ਦਿੱਤਾ ਗਿਆ। ਮਲੌਦ ਦਾ ਇਲਾਕਾ ਕਹਿੰਦੇ
ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚੋਂ ਐਨ ਕਹਿੰਦੇ ਲੁੱਟੀਆਂ ਪਾਉਂਦਾ ਜਾਂਦਾ, ਲੁੱਟੀਆਂ ਪਾਉਂਦਾ ਜਾਂਦਾ,
ਔਰ ਲੁੱਟੀਆਂ ਪਾਉਂਦਾ ਜਾਂਦਾ ਮੇਰੇ ਵੀਰੋ। ਕਹਿੰਦਾ
ਨਜ਼ਾਰਾ ਮੇਰੇ ਮਿੱਤਰੋ,
ਇਹਦਾ ਸਮਾਂ ਮੈਟ ਤੇ ਵੀਰੋ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਿਸ ਗਏ, ਕੋਈ ਨਿੱਤਰੂ ਬਰੇ ਖਾਣੀ ਇੱਕ।
ਲਓ ਜੀ ਭਰਾਵੋ, ਮੁੰਡੇ ਲੱਗਿਆ ਬ੍ਰੈਡ ਖਾਣ।
ਸਾਲੇ ਜੇ ਮਾੜੇ ਵਲੌਗਰ ਵੀ ਨਾ।
ਲਓ ਜੀ,
ਲੈ ਫੜ ਆ ਉਹ ਫੜਦਾ ਲੈ, ਅਸੀਂ ਤੇ ਇਹਨੂੰ ਖਾਣੇ ਨੂੰ ਕਹਿ ਰਹੇ ਆ।
ਨਾ ਨਾ ਖਾਓ, ਤੁਸੀਂ ਖਾਓ। ਅੱਛਾ ਲਓ ਜੀ, ਅੱਜ ਦੀ ਪਾਰਟੀ ਕਿਹਦੇ ਕੰਨੀ ਤੇ?
ਹਰਪ੍ਰੀਤ ਹਰਪ੍ਰੀਤ ਕਹਿੰਦਾ
ਮੇਰੇ ਕੰਨੀ ਤੇ। ਤੇ ਲਓ ਜੀ, ਇਹਦਾ ਖਾਲੀ ਲਾਉਣ ਕੀ ਕਰੀਏ?
ਦਸ ਨਹੀਂ ਲਾਉਣੀ ਅਸੀਂ।
ਅੱਛਾ
ਦੋ ਜਣੀਆਂ।
ਚਾਹ ਦਾ ਕੱਪ ਫ੍ਰੀ ਵਾਲਾ।
ਉਹ ਚਾਹ ਨਾਲ ਬ੍ਰੈਡ ਖਾ ਗਿਆ, ਕਿਹੜਾ ਸਵਾਦ ਆਉਂਦਾ। ਓਹੋ ਓਹੋ।
ਓ।
ਖਿੱਚ ਖਿੱਚ ਓਏ ਗੱਭਰੂਆ, ਐਸਾ ਜੋਗੀ ਮਾਜਰੇ ਵਾਲਾ ਕਹਿੰਦੇ ਅਸੀਂ ਮੈਂ ਉਹਦਾ ਸ਼ੌਕੀਨ ਆ ਮੁੰਡਾ। ਇਹ ਕਹਿੰਦੇ ਮਾਰਗਨ ਨਾਲ ਵੀ ਅਗਲੀ ਮਾਰਗਨ ਫੇਰ ਨਹੀਂ ਮਾਰਗਨ ਕਰਦਾ ਮੇਰੇ ਮਿੱਤਰੋ, ਗੱਲਾਂ ਵੱਖਰੀਆਂ, ਪਰ ਕੀ ਕਰ ਲਿਆ ਓਏ ਗੱਭਰੂਆ। ਇਹ ਤਾਂ ਬਹੁਤ ਉਮੀਦਾਂ ਸੀ ਇਸ ਟਰੈਕਟਰ ਤੋਂ। ਮਹਿਲ ਮਾਜਰੀ ਵਾਲਾ ਰਾਜੂ ਵੀ ਦੇ ਗਰਾਊਂਡ 'ਚ ਮਿਲ ਕੇ ਜਾਵੇ ਇੱਕ ਵਾਰੀ। ਮਹਿਲ ਮਾਜਰੀ ਵਾਲਾ ਰਾਜੂ ਟਾਈਮ ਚੱਲੀ ਜਾਂਦਾ ਸਾਡੇ ਕੋਲੇ।
ਹੈਪਿਆ ਟਾਈਮ ਚਾਲੂ ਆ ਵੀਰਿਆ, ਖਿੱਚਦਾ ਖਿੱਚਦਾ ਦੋ ਤਾਂ ਲਾ ਭਰਾਵਾ।
ਹੌਲਾ ਚਲਾ ਦੇ, ਦੋ ਗੇੜੇ ਤਾਂ ਲਾ ਦੇ। ਐ ਆਏ ਨਾ ਕਰ ਜਾ, ਦੋ ਗੇੜੇ ਤਾਂ ਲਾ, ਕੁਝ ਨਹੀਂ ਹੁੰਦਾ, ਟਾਈਮ ਚੱਲੀ ਜਾਂਦਾ ਸਾਡੇ ਕੋਲੇ। ਅਗਲਾ ਆ ਜਾਓ ਜੀ।
ਰਵੀ ਅਮਰਾਲੇ ਪਿੰਡ ਵਾਲਾ ਜਲਦੀ ਆਏਗਾ।
ਜਦੋਂ ਅੰਦਰ ਨੂੰ ਆਊਗਾ ਟਰੈਕਟਰ ਉਦੋਂ ਰੋਕਿਓ ਜੀ, ਇਹਨਾਂ ਦਾ ਕੋਈ ਪਤਾ ਨਹੀਂ ਵੀ ਕਦੋਂ ਟਰੈਕਟਰ ਤੋੜ ਲੈਣ, ਫੇਰ ਔਖਾ ਹੋ ਜਾਂਦਾ। ਜਦੋਂ ਤੇ ਅਗਲਾ ਅਗਲਾ ਤੇ ਆਪਾਂ ਕਹਿੰਦੇ ਉਦੋਂ ਕਰਕੇ ਹੁਣ ਬੰਦ ਹੋ ਗਿਆ। ਆ ਜਾ ਹੈ ਤੇ ਕੋਈ ਨਾ, ਫਿਰ ਲੰਘ ਜਾ ਤੂੰ ਅੰਦਰ ਨਹੀਂ, ਆ ਜਾ ਫਿਰ ਆਉਣ ਦੇ। ਮੈਂ ਮਾਜਰੀ ਵਾਲਾ ਰਾਜੂ ਮੇਰੇ ਵੀ ਆ ਕੇ
ਤੇ ਖੇਡ ਦੇ ਗਰਾਊਂਡ ਦੇ ਵਿੱਚ ਆਵੇਗਾ। ਪਰ ਆਹ ਕੌਣ ਆਉਂਦਾ ਮੇਰੇ ਵੀਰੋ? ਇਹ ਕਹਿੰਦੇ ਆਹ ਜੋਗੀ ਮਾਜਰੇ ਪਿੰਡ ਵਾਲਾ
ਹੈਪਾ ਆਉਂਦਾ, ਹੈਪਾ ਆਉਂਦਾ, ਕਹਿੰਦੇ ਮੁਲਾਜ਼ਮ ਵਰਗ ਦੇ ਨਾਲ ਵੱਡੀਆਂ ਗੱਲਾਂ ਕਰਦਾ। ਲਓ ਦੂਜੇ ਪਾਸੇ ਦੇਖੀਏ ਤਾਂ ਫਿਰ
ਨਹੀਂ ਦੱਸਿਆ ਜਾਵੇ ਜੱਗਾ ਜੀ, ਰੰਗੀਆ ਪਿੰਡ ਦੀ ਕਿੰਨੀ ਤਰੀਕ ਸੀ ਪਿਛਲੇ ਸਾਲ? ਮਾਰਚ ਮਹੀਨੇ ਦੀਆਂ ਤਰੀਕਾਂ ਹੋਣੀਆਂ ਜੱਗਾ ਜੀ, ਅੱਠ ਮਾਰਚ ਸੀਗੀ, ਨੋਟ ਕਰ ਲਿਓ। ਜਿੱਦਣੇ ਤੁਸੀਂ ਤੁਹਾਨੂੰ ਅਸੀਂ ਫੱਲੇਵਾਲ ਤੋਂ ਲੈ ਕੇ ਆਂਦਾ ਸੀਗਾ, ਫੱਲੇਵਾਲ ਵੀ ਖੇਡਾਂ ਚੱਲ ਰਹੀਆਂ ਸੀ ਉਸ ਦਿਨ, ਤੇ ਉਧਰੇ ਦੀ ਖੇਡ ਸੀਗੀ। ਤੇ ਅਗਲਾ ਟਰੈਕਟਰ ਆ ਜਾਓ ਜੀ, ਕਿਹੜਾ ਅਗਲਾ ਟਰੈਕਟਰ ਪਾਓ ਜੀ, ਕਿਹੜਾ, ਜਲਦੀ ਕਰਿਓ ਜੀ। ਥੱਲੋਂ ਮਾਜਰੇ ਦਾ ਸਾਡਾ ਵੀਰ ਵਰਿੰਦਰ ਦਾ ਟਰੈਕਟਰ, ਟਰਾਲੀ ਗਰਾਊਂਡ ਚੋਂ ਕੱਢ ਦਿੱਤੀ ਜਾਵੇ, ਧੰਨਵਾਦ ਕਰਦੇ ਆ। ਤੇ ਖਾਨਪੁਰ ਦੀ
ਗੱਭਰੂ ਇਹ ਵੱਡਾ ਮਾਣ ਕਰਦੇ ਨੇ ਮੇਰੇ ਵੀਰੋ, ਖਾਨ ਬਾਈ ਹੁਣੀ ਮਾਣ ਕਰਦੇ ਨੇ ਇਹਦੇ ਤੇ। ਕਹਿੰਦੇ ਰਿੰਕੂ ਡੀਜ਼ਲ ਸਰਵਿਸ ਵਾਲਾ ਵੱਡਾ ਮਾਣ ਕਰਦਾ ਮੇਰੇ ਵੀਰੋ। ਜੱਸੀ ਬਾਈ ਹੁਣੀ ਮਾਣ ਕਰਦੇ ਨੇ, ਪੱਪੂ ਬਾਈ ਹੁਣੀ ਮਾਣ ਕਰਦੇ ਆ। ਸਾਹਮਣੇ
ਲਾਲ ਸਾਹਮਣੇ ਮੇਰੇ ਮਿੱਤਰੋ,
ਆ ਦੇਖੋ ਇਹ ਕਰੀਬ ਟਰੈਕਟਰ ਦੇ ਨਾਲ ਕਰਦਾ ਕਰਦਾ ਨੋਨੀ ਕਰਤਾਰਪੁਰ ਚੱਲ ਰਿਹਾ ਸੰਦੀਪ ਸੋਲਾਂ ਮਈ ਕਦੇ ਸੀ, ਸੋਲਾਂ ਮਈ ਕਦੇ ਕਿਸਾਨਾਂ ਦੇ ਵਿੱਚ ਬੋਲਿਆ ਸੀਗਾ। ਇਸ ਤੋਂ ਪਹਿਲਾਂ ਉੱਨੀ ਫਰਵਰੀ ਨੂੰ ਇਸੇ ਟਰੈਕਟਰ ਦਾ ਜਦੋਂ ਸਾਰਾ ਪਿੰਡ ਪਹਿਲਾਂ ਵੜਿਆ ਸੀਗਾ। ਕਹਿੰਦੇ ਸਫਰ ਦੇ ਕਿਨਾਰੇ ਦਾ ਪਿੰਡ ਗਿਆ। ਆਓ ਸਾਹਮਣੇ ਕਹਿੰਦੇ ਮੇਰੇ ਵੀਰੋ,
ਕਿਆ ਬਾਤ ਹੈ।
ਸਮਾਂ ਨੋਟ ਕਰੀਏ ਜੀ ਇਹਦਾ, ਇੱਕ ਮਿੰਟ ਪਚਵੰਜਾ ਸੈਕਿੰਡ ਇਕਹੱਤਰ ਮਾਈਕਰੋ ਲੱਗੇ ਜੀ। ਤੇ ਆ ਵੇਖੋ, ਆ ਦੌੜ ਗਿਆ ਮੇਰੇ ਮਿੱਤਰੋ, ਦੌੜ ਗਿਆ, ਕਹਿੰਦੇ ਦੌੜ ਗਿਆ।
ਤਾਂ ਲੱਭੋ ਜ਼ਿਆਦਾ ਪੱਕੇ।
ਬੀਬੀਪੁਰੀਆ ਅਮਨ ਆ ਰਿਹਾ, ਅਮਨ ਬੀਬੀਪੁਰੀਆ ਕਹਿੰਦੇ ਪੁਆਧ ਦੇ ਖੇਤਰ ਦਾ ਪਿੰਡ ਆ, ਘੜੂਆਂ ਦੇ ਲਾਗੇ ਕਰਕੇ ਬੀਬੀਪੁਰ ਪਿੰਡ ਪ੍ਰਸਿੱਧ ਆ। ਆਹ ਟਰੈਕਟਰ ਨੇ ਬਾਰਾਂ ਦਸ ਵਾਲੇ ਵੱਡਾ ਮਾਣ ਕਰਦੇ ਆ। ਲਓ ਜੀ, ਰੈਡੀ ਹੋ ਜੀ? ਚਲੋ ਜੀ, ਕਲੱਚ ਆ ਸਾਹਮਣੇ। ਇਹ ਕਹਿੰਦੇ ਬੀਬੀਪੁਰੀਆ ਅਮਨ ਆ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਅਮਨ ਬੀਬੀਪੁਰੀਆ ਕਹਿੰਦੇ ਇਸ ਵੇਲੇ ਪ੍ਰਦਰਸ਼ਨ ਕਰਦਾ ਜਾ ਰਿਹਾ, ਪ੍ਰਦਰਸ਼ਨ ਕਰਦਾ ਜਾ ਰਿਹਾ ਮੇਰੇ ਮਿੱਤਰੋ। ਕਹਿੰਦੇ ਇਹਦੇ ਤੇ ਲਾਡੀ ਬਨੂੜ ਵਾਲੇ ਦਾ ਜਾਤੂ ਫਿਰਿਆ ਹੋਇਆ, ਲਾਡੀ ਬਨੂੜ ਵਾਲੇ ਦਾ ਜਾਤੂ ਫਿਰਿਆ ਹੋਇਆ।
ਇਹ ਜੀ ਦੋ ਗੇੜੇ ਪੂਰੇ ਲਾਓ
ਰੋਕਣਾ ਭਾਈ, ਰੋਕਣਾ ਵੀਰਿਆ, ਰੋਕਣਾ।
ਉਹਦਾ ਪਹਿਲਾਂ ਹੀ ਕੰਮ ਜਿਹਾ ਹੋ ਰਿਹਾ।
ਸੰਤ ਬਾਬਾ ਹਰਨਾਮ ਸਿੰਘ ਜੀ ਬਵੰਜਾ।
ਆ ਬਾਈਆਂ ਨੂੰ ਕਹਿ ਦਿਓ ਜੀ ਇੱਥੇ। ਅਗਲਾ ਟਰੈਕਟਰ ਆ ਜਾ, ਮਿੱਠਾ ਚਾਚਾ ਜੁੜ ਗਿਆ ਕਹਿੰਦੇ ਆਨੰਦਪੁਰੀਆ। ਆਹ ਸਾਹਮਣੇ ਦੌੜ ਗਿਆ ਮੇਰੇ ਮਿੱਤਰੋ, ਆਹ ਦੌੜ ਗਿਆ ਸਾਹਮਣੇ। ਕਹਿੰਦੇ ਅਮਰੀਕਨ ਮਸ਼ੀਨ ਵਾਲਾ ਦਾ ਟਰੈਕਟਰ ਆ ਜਿਹੜਾ ਉਹ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਦੌੜਦਾ ਜਾ ਰਿਹਾ, ਦੌੜਦਾ ਜਾ ਰਿਹਾ ਮੇਰੇ ਮਿੱਤਰੋ। ਡਾਂਸੀ ਵਾਲੀ ਸੁੱਖਾ ਮਾਨ ਕਰਦਾ, ਡਾਂਸੀ ਵਾਲੀ ਸੁੱਖਾ ਮਾਨ ਕਰਦਾ। ਮੌੜੀ ਜੀ ਕੋ ਜ਼ਰੂਰ ਚਾਹੀਦੀ ਇਸ ਮੈਕ ਦੇ ਨਾਲ ਗੱਲਾਂ।
ਬੱਲੇ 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 ਬੱਲੇ।
ਕਿਆ ਬਾਤ ਆ ਮੁੰਡਾ ਦੁਆਬੇ ਵਾਲਾ। ਦੇਖੋ ਇਹ ਟਰੈਕਟਰ ਦੀ ਗਤੀ ਦੇਖੋ, ਆਹ ਟਰੈਕਟਰ ਦਾ ਨਾਇਦਾਰ ਗਰੇਂਜਰ ਆ। ਖਿੱਚੋ ਮੁੰਡਿਆ, ਖਿੱਚੋ ਮੁੰਡਿਆ, ਹਾਂ ਖਿੱਚੋ ਮੁੰਡਿਆ। ਹੌਲੀ ਭਾਈ, ਹੌਲੀ ਹੌਲੀ। ਆਦਰ ਭਾਨਾ ਸਿੱਧੂ ਸਾਡਾ ਬਹੁਤ ਹੀ ਸਤਿਕਾਰਯੋਗ ਵੀਰ ਹੈ।
ਉਹ ਦੇਖ ਮਾਰਦਾ।
ਇੱਕ ਵਾਰੀ ਤਾੜੀ ਮਾਰ ਦਿਓ।
Hello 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 hello.
ਹੈਲੋ ਨੌਜਵਾਨ ਸਾਥੀਓ, ਪਹਿਲੀ ਵਾਰ ਤੁਹਾਡੇ ਇਲਾਕੇ ਦੇ ਵਿੱਚ ਆਇਆ। ਸ਼ਹੀਦਾਂ ਦੀ ਬੜੀ ਪਾਵਨ ਧਰਤੀ ਹੈ। ਵੰਡੇ ਗਏ ਚਾਰ ਚਾਰ ਪੰਜ ਪੰਜ ਛੇ ਛੇ ਧੜਿਆਂ ਦੇ ਵਿੱਚ ਪੰਜਾਬ ਦੇ ਪਿੰਡ ਵੰਡੇ ਗਏ। ਇੱਕ ਗੱਲ ਯਾਦ ਰੱਖਿਓ ਪੰਜਾਬ ਦੇ ਨੌਜਵਾਨੋ, ਇਹ ਜਿਹੜੀ ਦਿੱਲੀ ਆ, ਇਹ ਹਮੇਸ਼ਾ ਤੋਂ ਪੰਜਾਬ ਦੀ ਵੈਰੀ ਰਹੀ ਆ। ਮੁਗਲ ਹਕੂਮਤ ਦੀ ਗੱਲ ਕਰੀਏ, ਅੰਗਰੇਜ਼ ਹਕੂਮਤ ਦੀ ਗੱਲ ਕਰੀਏ, ਜਾਂ ਅੱਜ ਦੀ ਹਕੂਮਤ ਦੀ ਗੱਲ ਕਰੀਏ, ਜਾਂ ਪਿਛਲੀਆਂ ਜਿਹੜੀਆਂ ਸਰਕਾਰਾਂ ਨੇ ਕਾਂਗਰਸ ਵਰਗੀਆਂ ਜਾਂ ਹੋਰ ਨੇਗੀਆਂ, ਇਹ ਹਕੂਮਤਾਂ ਹਮੇਸ਼ਾ।
ਲਓ ਜੀ ਭਰਾਵੋ, ਮੇਲਾ ਸੀ, ਮੇਲਾ ਹਜੇ ਚੱਲਦਾ ਵਾ।
ਇਹ ਚਾਲੀ ਮੈਚ ਪਏ ਆ, ਅਸੀਂ ਅੱਠ ਨੌ ਮੈਚ ਦੇਖੇ ਆ, ਦੋ ਤਿੰਨ ਟਰੈਕਟਰ ਸਕ੍ਰੈਚ ਹੋ ਗਏ ਉਹਨਾਂ ਚੋਂ। ਇੱਕ ਸਾਡਾ ਚੱਲਣਾ ਤਾਂ ਸਾਡੇ ਮਿੱਤਰਾਂ ਦਾ ਪਿੰਡ ਚੋਂ, ਉਹ ਹੈਗਾ ਗਿੱਲ ਗਰੁੱਪ ਚ, ਉੱਥੇ ਉਹਨਾਂ ਦਾ ਟਰੈਕਟਰ ਹੀ ਨਹੀਂ ਲੈ ਕੇ ਆਏ, ਉਹ ਲੇਟ ਹੋ ਗਏ ਤੇ ਉਹ ਪਤਾ ਨਹੀਂ ਸਕ੍ਰੈਚ ਤੋਂ ਕਟਾ ਗਿਆ ਨੰਬਰ, ਪਤਾ ਨਹੀਂ ਅੱਗੇ ਪੋਸਟਪੋਨ ਕਰਾ ਕੇ, ਮਤਲਬ ਪਤਾ ਨਹੀਂ ਹੁਣ ਪੱਕਾ ਨਹੀਂ ਪਤਾ ਹੈਗਾ। ਹੁਣ ਸਾਡਾ ਟਾਈਮ ਹੋ ਗਿਆ ਘਰ ਦਾ, ਜਾ ਕੇ ਰੋਟੀਆਂ ਵੀ ਬਣਾਉਣੀਆਂ। ਮੰਮੀ ਮੰਮੀ ਬਿਮਾਰ ਆ, ਜਦੇ ਫੋਨ ਆਇਆ, ਕਹਿੰਦੀ ਰੋਟੀਆਂ ਨਹੀਂ ਖਾਣੀਆਂ, ਮੈਂ ਕਿਹਾ ਖਾਣੀਆਂ, ਕਹਿੰਦੀ ਆ ਜਾ ਮੈਂ ਬਣਾ ਕੇ। ਇਹਦੇ ਕੋਲ ਆਪਣਾ ਹੌਲੀ ਹੌਲੀ ਚੱਲਦੇ ਆ।
ਤੇ ਹੁਣ ਆਪਾਂ ਡਰਾਈਵਰ ਚੇਂਜ ਕਰ ਦਿੱਤਾ।
ਓਏ ਗੱਡੀ ਆਉਂਦੀ ਅੱਗੇ, ਉਹ ਭੈਣ ਚੋ
ਤੇ ਭੈਣ ਦੀ। ਲਓ ਜੀ।
ਯਾ ਤੇਰੇ ਤੇਰੇ ਵਰਗੇ ਤਾਂ ਆਲੇ ਦੁਆਲੇ ਦਾ ਦੇਖਿਆ ਨਹੀਂ ਸਾਲਿਆ।
ਸਾਲੇ ਚਲਾਉਣ ਦਾ ਮੈਂ।
ਭੈਣ ਦਾ ਮੇਰਾ ਤਾਂ ਵਿਆਹ ਵੀ ਨਹੀਂ ਹੋਇਆ ਹਜੇ। ਲੈ ਲੈ, ਤੇਰਾ ਤਾਂ ਵਿਆਹ ਵੀ ਹੋ ਗਿਆ, ਮੇਰਾ ਤਾਂ ਵਿਆਹ ਵੀ ਨਹੀਂ ਹੋਇਆ ਹਜੇ। ਉਹ ਤਾਂ ਗਏ ਉਹਦੀ ਵੀਰੇ ਗਰੀਬ ਪਾਈ ਸਾਲਾ ਐ ਬਾਹਰ ਕਾ ਬਾਹਰ ਕੱਢ ਕੇ। ਭੈਣ ਕੇ ਲੌੜੇ ਕੁੱਤੇ ਵੜ ਗਿਆ। ਉਹ ਭੈਣ ਕੇ ਲੌੜੇ, ਉਹ ਭੈਣ ਭੈਣ।